ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ, ਬਿਲਗੇ ਵਿੱਚ ਚੱਲ ਰਹੀ ਹੈ ਸੀਵਰੇਜ ਦੀ ਖੁਦਾਈ। ਸੀਵਰੇਜ ਦੀ ਖੁਦਾਈ ਦੇ ਸਬੰਧ ਵਿੱਚ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ, ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਕੁ ਹੋਣ ਵਾਲਾ, ਤੇ ਆਓ ਤੁਹਾਨੂੰ ਇਹ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਆਓ ਤੁਹਾਨੂੰ ਪਹਿਲਾਂ ਉਹ ਦ੍ਰਿਸ਼ ਦਿਖਾਉਂਦੇ ਹਾਂ ਜਿਹੜੇ ਪਿਛਲੇ ਦਿਨੀ ਵੀ ਤੁਹਾਨੂੰ ਦਿਖਾਏ ਸੀ। ਪੱਤੀ ਦੁਨੀਆ ਮਨਸੂਰ ਮੁੱਖ ਦਰਵਾਜ਼ੇ ਦੇ ਸਾਹਮਣੇ ਇਹ ਹੌਦੀ ਬਣੀ ਹੈ, ਉਸ ਵੇਲੇ ਦੇ ਇਹ ਦ੍ਰਿਸ਼ ਹੈ ਤੇ ਉਸ ਵੇਲੇ ਕੀ ਸਥਿਤੀ ਸੀ ਤੇ ਹੁਣ ਕੀ ਸਥਿਤੀ ਆ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਜਿਵੇਂ ਅਕਸਰ ਇਹ ਚਰਚਾ ਚੱਲਦੀ ਰਹਿੰਦੀ ਹੈ ਕਿ ਬਿਲਗਾ ਸਾਰੇ ਪਾਸਿਆਂ ਤੋਂ ਪੱਟ ਦਿੱਤਾ ਹੈ, ਰਸਤੇ ਖਰਾਬ ਹੋ ਗਏ ਆ। ਇਹ ਵੀ ਉਹਨਾਂ ਲੋਕਾਂ ਦਾ ਕਹਿਣਾ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਬਿਲਗੇ ਦੇ ਅੱਠ ਛੱਪੜਾਂ ਨੂੰ ਆਪਸ ਵਿੱਚ ਕੰਟੈਕਟ ਕਰਕੇ ਛੱਪੜਾਂ ਦਾ ਪਾਣੀ ਬਿਲਗੇ ਤੋਂ ਬਾਹਰ ਟਰੀਟਮੈਂਟ ਪਲਾਂਟ ਤੱਕ ਪਹੁੰਚਾਉਣ ਲਈ ਇਹ ਸਾਰੀ ਪਾਈਪਲਾਈਨ ਪਾਈ ਗਈ ਹੈ। ਅੱਠ ਛੱਪੜ, ਭਾਵੇਂ ਕਿ ਛੱਪੜ ਇੱਥੇ ਦਸ ਗਿਆਰਾਂ ਨੇ, ਹੁਣ ਗੌਰਮੈਂਟ ਨੇ, ਸਰਕਾਰ ਨੇ ਅੱਠ ਛੱਪੜਾਂ ਨੂੰ ਜੋੜਿਆ। ਇਹਨਾਂ ਛੱਪੜਾਂ ਦੇ ਉੱਤੇ ਵੱਸਦੇ ਲੋਕਾਂ ਦਾ ਜੀਵਨ ਕਿਹੋ ਜਿਹਾ ਹੈ, ਇਹ ਤਾਂ ਉਹ ਲੋਕ ਹੀ ਜਾਣਦੇ ਆ। ਇੱਥੇ ਬਿਮਾਰੀਆਂ ਨੇ ਪਸ- ਪੈਰ ਪਸਾਰ ਲਏ ਨੇ, ਕੈਂਸਰ ਵਰਗੀਆਂ ਬਿਮਾਰੀਆਂ ਨਾਲ ਲੋਕ ਇੱਥੇ ਮਰ ਰਹੇ ਹੈ। ਜਿਨ੍ਹਾਂ ਦੇ ਮੈਂਬਰ ਹੁਣ ਤੱਕ ਮਰ ਚੁੱਕੇ ਹੈ ਜਾਂ ਕੈਂਸਰ ਦੇ ਲਪੇਟ ਵਿੱਚ ਆ ਚੁੱਕੇ ਹੈ, ਉਹੀ ਪਰਿਵਾਰ ਜਾਣਦੇ ਹੈ ਕਿ ਉਹਨਾਂ ਨਾਲ ਕੀ ਬੀਤੀ ਹੈ। ਜਦੋਂ ਕਿ ਅਸੀਂ ਉਹਨਾਂ ਲੋਕਾਂ ਨੂੰ ਸੁਣਦੇ ਰਹਿੰਦੇ ਹਾਂ ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਬਿਲਗਾ ਪੱਟ ਦਿੱਤਾ ਹੈ, ਬਿਲਗੇ ਦਾ ਬੁਰਾ ਹਾਲ ਹੈ। ਇੱਥੇ ਕਹਿਣਾ ਚਾਹੁੰਦੇ ਹਾਂ ਕਿ ਦੋਸਤੋ, ਕੁਝ ਚੰਗੇ ਲਈ ਕੁਝ ਔਖਿਆਈਆਂ ਸਹਿਣੀਆਂ ਪੈਂਦੀਆਂ ਨੇ। ਇਹ ਪਿਛਲੇ ਦਿਨਾਂ ਦੀ ਇਹ ਵੀਡੀਓ ਹੈ ਜਦੋਂ ਪੱਤੀ ਦੁਨੀਆ ਮਨਸੂਰ ਤੋਂ ਪੱਤੀ ਨੀਲੋਵਾਲ ਵੱਲ ਪਾਈਪ ਲਾਈਨ ਪਾਉਣ ਲਈ ਇਹ ਮਸ਼ੀਨਾਂ ਵੱਲੋਂ ਖੁਦਾਈ ਕੀਤੀ ਜਾ ਰਹੀ ਸੀ ਤੇ ਹੁਣ ਇਹ ਪਾਈਪਲਾਈਨ ਪੱਤੀ ਦੁਨੀਆ ਮਨਸੂਰ ਤੋਂ ਲੈ ਕੇ ਪੱਤੀ ਨੀਲੋਵਾਲ ਨਿੰਮਾਂ ਵਾਲੇ ਚੌਂਕ ਤੱਕ ਪੈ ਚੁੱਕੀ ਹੈ। ਰਸਤਾ ਜਿਹੜਾ ਉਹ ਲੰਘਣ ਯੋਗ ਬਣ ਗਿਆ, ਬਣਦਾ ਜਾ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਇਸ ਰਸਤੇ ਤੋਂ ਵੱਡੇ ਵਾਹਨ ਜਿਹੜੇ ਆ ਲੰਘਣ ਯੋਗ ਇਹ ਰਸਤਾ ਜਿਹੜਾ ਬਣ ਜਾ ਰਿਹਾ ਹੈ। ਬੇਬੀ ਰੋਲਰ ਇਸ ਰਸਤੇ ਤੇ ਰੋਜ਼ ਚੱਲ ਰਿਹਾ ਹੈ। ਇੱਥੇ ਦੁਪਹੀਆ ਵਾਹਨ ਅਤੇ ਕਿਹਾ ਜਾ ਸਕਦਾ ਕਾਰਾਂ ਜਾਂ ਟਰੈਕਟਰ ਟਰਾਲੀ ਆ ਇਸ ਰਸਤੇ ਤੋਂ ਚੱਲਣ ਲੱਗ ਪਏ ਨੇ। ਤੇ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਪੱਤੀ ਦੁਨੀਆ ਮਨਸੂਰ ਤੋਂ ਲੈ ਕੇ ਪੱਤੀ ਨੀਲੋਵਾਲ ਨਿੰਮਾਂ ਵਾਲੇ ਚੌਂਕ ਤੋਂ ਵੀ ਅੱਗੇ ਤੱਕ ਪਾਈਪਲਾਈਨ ਜਿਹੜੀ ਆ ਉਹ ਪੈ ਚੁੱਕੀ ਹੈ। ਇਸ ਵੇਲੇ ਤੁਹਾਨੂੰ ਵੀਡੀਓ ਇਹ ਇਸ ਰਸਤੇ ਤੇ ਦਿਖਾ ਰਿਹਾ ਜਿਹੜੀ ਇਹ ਸੜਕ ਹੋਇਆ ਕਰਦੀ ਸੀ। ਇੱਥੇ ਸੀਵਰੇਜ ਦੇ ਪਾਈਪ ਪਾਉਣ ਉਪਰੰਤ ਸੜਕ ਤੁਹਾਨੂੰ ਮਿੱਟੀ ਵਾਲੀ ਨਜ਼ਰ ਆ ਰਹੀ ਹੈ। ਇਹ ਸੜਕ ਦੇ ਉੱਪਰ ਜਿੰਨੇ ਵੀ ਵਾਟਰ ਸਪਲਾਈ ਦੇ ਕਨੈਕਸ਼ਨ ਸੀ, ਉਹਨਾਂ ਥਾਵਾਂ ਤੇ ਇਸ ਵੇਲੇ ਅਜੇ ਨਜ਼ਰ ਆ ਰਿਹਾ ਕਿ ਮਿੱਟੀ ਗਿੱਲੀ ਹੈ, ਪਿਲ ਪਿਲ ਕਰਦੀ ਹੈ। ਆਉਣ ਵਾਲੇ ਦਿਨਾਂ ਵਿੱਚ ਮਿੱਟੀ ਸੁੱਕਣ ਉਪਰੰਤ ਰਸਤਾ ਇਹ ਜਿਹੜਾ ਠੋਸ ਹੋ ਜਾਵੇਗਾ। ਤੇ ਦੋਸਤੋ, ਦੁਸਹਿਰੇ ਤੱਕ ਕੰਮ ਰੋਕ ਦਿੱਤਾ ਗਿਆ, ਜਿਵੇਂ ਕਮਿਟਮੈਂਟ ਹੋਈ ਸੀ। ਦੁਸਹਿਰੇ ਉਪਰੰਤ ਪੱਤੀ ਨੀਲੋਵਾਲ ਤੋਂ ਥੰਮਣਵਾਲ ਰੋਡ ਤੱਕ ਪਾਈਪਲਾਈਨ ਪੈਣ ਦਾ ਜਿਹੜਾ ਕੰਮ ਰਹਿੰਦਾ ਉਹ ਹੋਊਗਾ। ਹੁਣ ਇਹ ਕੰਮ ਜਿਹੜਾ ਆ ਉਹ ਜਲਦ ਜਿਹੜਾ ਆ ਉਹ ਕਹਿ ਸਕਦੇ ਹਾਂ ਅਗਲੇ ਪੰਦਰਾਂ ਦਿਨਾਂ ਤੱਕ ਕਹਿ ਸਕਦੇ ਹਾਂ, ਜਦੋਂ ਇਹ ਕੰਮ ਚੱਲ ਪਿਆ, ਮੌਸਮ ਸਾਫ਼ ਹੈ ਤੇ ਪਾਈਪਲਾਈਨ ਜਿਹੜੀ ਆ ਉਹ ਪੈਣ ਉਪਰੰਤ ਅੱਠ ਛੱਪੜਾਂ ਦਾ ਜਿਹੜਾ ਪਾਣੀ ਜੋੜ ਕੇ ਪਾਣੀ ਦੀ ਪਾਈਪਲਾਈਨ ਜਿਹੜੀ ਆ ਉਹ ਵਾਟਰ ਸਪਲਾਈ ਵੀ ਨਾਲੋਂ ਨਾਲ ਜਿੱਥੇ ਟੁੱਟੀ ਭੱਜੀ ਆ ਉਹ ਵੀ ਪਾਈ ਜਾ ਰਹੀ ਹੈ। ਤੇ ਇਹ ਸੀਵਰੇਜ ਦੀ ਜਿਹੜੀ ਟਰੀਟਮੈਂਟ ਤੱਕ ਇਹ ਪਲਾਂਟ ਲੱਗਣਾ ਹੈ ਥੰਮਣਵਾਲ ਰੋਡ ਤੇ, ਇਹ ਕੰਮ ਜਿਹੜਾ ਆ ਉਹ ਲਗਾਤਾਰ ਚੱਲ ਰਿਹਾ ਹੈ। ਉਹ ਦਿਨ ਦੂਰ ਨਹੀਂ ਜਦੋਂ ਬਿਲਗੇ ਦੇ ਵੱਡੇ ਅੱਠ ਛੱਪੜ ਜਿਹੜੇ ਆ ਉਹਨਾਂ ਦਾ ਗੰਦਾ ਪਾਣੀ ਜਦੋਂ ਇਸ ਪਾਈਪਲਾਈਨ ਰਾਹੀਂ ਟਰੀਟਮੈਂਟ ਪਲਾਂਟ ਤੱਕ ਜਾਣਾ। ਇੱਥੇ ਜ਼ਿਕਰਯੋਗ ਹੈ ਕਿ ਇਹਨਾਂ ਅੱਠ ਛੱਪੜਾਂ ਦੇ ਪਾਣੀ ਨੂੰ, ਜਿਹਦੇ ਵਿੱਚੋਂ ਬਹੁਤੇ ਛੱਪੜਾਂ ਤੋਂ ਕਿਸਾਨਾਂ ਵੱਲੋਂ ਖੇਤੀ ਵਾਸਤੇ ਪਾਣੀ ਵਰਤਿਆ ਜਾਂਦਾ ਸੀ, ਹੁਣ ਇਹ ਪਾਣੀ ਜਿਹੜਾ ਆ ਪਹਿਲਾਂ ਦੇ ਮੁਕਾਬਲੇ ਸਾਫ਼ ਹੋਣਾ ਹੈ, ਉੱਥੇ ਪ੍ਰੋਜੈਕਟ ਲੱਗਣਾ ਹੈ। ਸਾਫ਼ ਹੋਣ ਉਪਰੰਤ ਖੇਤੀ ਨੂੰ ਇਹ ਪਾਣੀ ਜਿਹੜਾ ਆ ਉਹ ਪਹਿਲਾਂ ਦੇ ਮੁਕਾਬਲੇ ਹੋਰ ਵਧੀਆ ਲੱਗਣ ਲਈ ਬਣ ਜਾਣਾ ਹੈ। ਤੇ ਇੱਥੇ ਇਸ ਕਰਕੇ ਇਹ ਗੱਲ ਕੀਤੀ ਜਾਂਦੀ ਹੈ ਕਿ ਥੰਮਣਵਾਲ ਰੋਡ ਤੇ ਆਸ-ਪਾਸ ਟਰੀਟਮੈਂਟ ਪਲਾਂਟ ਦੇ ਜਿਹੜੀ ਖੇਤੀ ਹੈ, ਜਿਹੜੀ ਉੱਥੇ ਫਸਲ ਹੈ, ਉਸ ਵਾਸਤੇ ਅਗਰ ਕਿਸਾਨ ਪਾਣੀ ਦੀ ਸਪਲਾਈ ਦੀ ਮੰਗ ਕਰਨਗੇ ਤੇ ਸਰਕਾਰ ਉਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਸਕਦੀ ਹੈ, ਕਿਉਂਕਿ ਇਹ ਪਾਣੀ ਫ੍ਰੀ ਹੋਣਾ ਹੈ। ਇਹ ਪਾਣੀ ਕਿਸਾਨਾਂ ਦੀ ਉੱਥੇ ਪਾਣੀ ਦੀ ਲੋੜ ਨੂੰ ਪੂਰਾ ਕਰੇਗਾ। ਬਹੁਤ ਇਸ ਵੇਲੇ ਇੱਕ ਕਿਸਾਨਾਂ ਵਾਸਤੇ ਇਹ ਮਦਦਗਾਰ ਵਾਟਰ ਸਪਲਾਈ ਕਹਿ ਲਈਏ ਜਾਂ ਗੰਦੇ ਪਾਣੀ ਨੂੰ ਸਾਫ਼ ਕਰਕੇ ਜਿਹੜਾ ਪਾਣੀ ਖੇਤੀਯੋਗ ਬਣਨਾ ਆ, ਉਹ ਮਦਦ ਮਿਲੇਗੀ ਕਿਸਾਨਾਂ ਨੂੰ। ਅਗਰ ਜੇ ਕਿਸਾਨ ਨਗਰ ਪੰਚਾਇਤ ਤੱਕ ਆਪਣੀ ਹੁਣ ਤੋਂ ਇਹ ਮੰਗ ਕਰਨ ਕਿ ਉਹਨਾਂ ਨੂੰ ਇਹ ਪਾਣੀ ਖੇਤੀ ਵਾਸਤੇ ਮਿਲੇ, ਤੇ ਮੇਰੇ ਖਿਆਲ ਨਾਲ ਬਹੁਤ ਚੰਗਾ ਕਿਸਾਨਾਂ ਵੱਲੋਂ ਇਹ ਉਪਰਾਲਾ ਹੋਊਗਾ। ਨਗਰ ਪੰਚਾਇਤ ਉਹਨਾਂ ਨੂੰ ਅਗਰ ਪਾਈਪਲਾਈਨ ਪਾ ਕੇ ਦੇ ਦਿੰਦੀ ਹੈ ਤੇ ਇਹ ਬਹੁਤ ਵਧੀਆ ਇੱਕ ਵਧੀਆ ਹੁੰਗਾਰਾ ਹੋ ਸਕਦਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਅੱਠ ਛੱਪੜਾਂ ਦੇ ਪਾਣੀ ਨੂੰ ਇੱਥੋਂ ਡਰੇਨ ਰਾਹੀਂ ਟਰੀਟਮੈਂਟ ਪਲਾਂਟ ਤੱਕ ਪਹੁੰਚਾ ਦਿੱਤਾ ਜਾਣਾ, ਉੱਥੇ ਹੀ ਇਸ ਪਾਣੀ ਨੂੰ ਸਾਫ਼ ਕਰਕੇ ਅੱਗੇ ਕਿੱਥੇ ਲੈ ਕੇ ਜਾਣਾ, ਇਹ ਵੀ ਇੱਕ ਸਮੱਸਿਆ ਹੈ। ਭਾਵੇਂ ਸਰਕਾਰ ਵੱਲੋਂ ਇਸ ਪਾਣੀ ਨੂੰ ਅੱਗੇ ਦਰਿਆ ਵੱਲ ਲੈ ਕੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਅਗਰ ਬਿਲਗੇ ਦੇ ਖਾਸ ਕਰਕੇ ਥੰਮਣਵਾਲ ਰੋਡ, ਚਾਹੇ ਖੋਖੇਵਾਲ ਵਾਲੇ ਰੋਡ, ਚਾਹੇ ਇੱਧਰ ਖੇਲਿਆਂ ਵਾਲੇ ਪਾਸੇ, ਅਗਰ ਕਿਸਾਨਾਂ ਦੀ ਮੰਗ ਹੋਵੇ ਇਸ ਪਾਣੀ ਨੂੰ ਵਰਤੋਂ ਵਾਸਤੇ ਤੇ ਮੇਰੇ ਖਿਆਲ ਨਾਲ ਇਹ ਪਾਣੀ ਇੱਥੇ ਨੇੜੇ ਤੇੜੇ ਹੀ ਜਿਹੜਾ ਆ ਉਹ ਇਹਦੀ ਲਾਗਤ ਬਣ ਸਕਦੀ ਹੈ। ਇਸ ਵਾਸਤੇ ਜਿਹੜੀ ਸਰਕਾਰ ਆ ਪਾਈਪਲਾਈਨ ਜਿਹੜੀ ਆ ਦਰਿਆ ਵੱਲ ਨੂੰ ਛੇ ਕਿਲੋਮੀਟਰ ਜਾਂ ਇਸ ਤੋਂ ਵੱਧ ਵੀ ਪਾਉਣ ਲਈ ਤਿਆਰ ਆ। ਕਿਸਾਨਾਂ ਦੀ ਮੰਗ ਤੇ ਇਹ ਪ੍ਰੋਜੈਕਟ ਬਣ ਸਕਦਾ ਹੈ। ਇਹ ਕਿਸਾਨਾਂ ਨੂੰ ਜੇ ਅਗਰ ਲੋੜ ਹੈ ਤੇ ਇਸ ਵਾਸਤੇ ਕਿਸਾਨਾਂ ਨੂੰ ਮੰਗ ਕਰ ਲੈਣੀ ਚਾਹੀਦੀ ਹੈ। ਤੇ ਦੋਸਤੋ, ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਕਿ ਪੱਤੀ ਦੁਨੀਆ ਮਨਸੂਰ ਤੋਂ ਲੈ ਕੇ ਪੱਤੀ ਨੀਲੋਵਾਲ ਤੱਕ ਜਿਹੜਾ ਆ ਉਹ ਸੀਵਰੇਜ ਦੀ ਖੁਦਾਈ ਹੋਣ ਉਪਰੰਤ ਪਾਈਪ ਪੈ ਗਏ ਨੇ, ਹੌਦੀਆਂ ਬਣ ਗਈਆਂ ਨੇ। ਥੋੜ੍ਹਾ ਹੁਣ ਅੱਗੇ ਜਿਹੜਾ ਕੰਮ ਰਹਿ ਗਿਆ ਉਹ ਦੁਸਹਿਰੇ ਉਪਰੰਤ ਉਹ ਵੀ ਕੰਮ ਹੋ ਜਾਣਾ ਹੈ। ਤੇ ਬਿਲਗੇ ਦੀ ਇਹ ਸਮੱਸਿਆ ਜਿਹੜੀ ਆ ਗੰਦੇ ਪਾਣੀ ਦੀ ਨਿਕਾਸ ਦੀ ਲੱਗਦਾ ਕਿ ਹੁਣ ਹੱਲ ਹੋਣ ਜਾ ਰਹੀ ਹੈ। ਤੇ ਦੋਸਤੋ, ਤੁਸੀਂ ਵੇਖਦੇ ਰਹੋ BilgaNews Online channel.
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।